ਨਹੀਂ, ਇੱਧਰ ਹੋਣਾ, ਇੱਧਰ ਹੋਣਾ ਮੈਨੂੰ ਲੱਗਦਾ। ਅੱਗੇ ਵੀ ਇੱਕ ਵਾਰੀ ਆਏ ਸੀ, ਪੈਰ ਪਏ।
ਚੱਪਲਾਂ ਤੇ ਪਾਏ ਹੀ ਕਿ ਨਹੀਂ?
ਲਾਗੀ ਬੀਨ ਗੁਰ ਤੇ ਮੋਹਿ, ਅੰਦਰ ਬਾਹਰ ਅੰਦਰ ਭੂਏ, ਸਿਮਰ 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 ਮਨ ਗਾਵਾ, ਕਾਟੀ ਜਮ ਕੀ ਫਾਸਾ ਜੀਉ। ਅੰਮ੍ਰਿਤ ਵਰਖੇ ਅਨਹਦ ਬਾਣੀ, ਮਨ ਤਨ ਅੰਤਰ ਸਾਧ ਸਮਾਣੀ, ਤ੍ਰਿਪਤ ਘਾਇ ਰਹੇ ਜਨ ਤੇਰੇ, ਸਤਿਗੁਰ ਦੀਆ ਕੀਆ ਦਿਲਾਸਾ ਜੀਉ। ਹਰੇ ਪਾਰਬ੍ਰਹਮ ਪ੍ਰਭ ਭਏ ਰਖਵਾਰੇ, ਸੁਣੀ ਮਨ ਦੀ ਠਾਕਰ ਮੇਰੇ, ਪੂਰਨ ਹੋਈ ਘਾਲੀ ਜੀਉ। ਸਰਬ ਜੀਆਂ ਕੋ ਦੇਵਨਹਾਰ, ਗੁਰ ਪਾਤਸ਼ਾਹ ਕੀ ਨਦਰ ਨਿਹਾਲ, ਜਸਾ ਮਈਆ ਸਤ ਲਾਮੇ, ਸਾਧੂ ਚਰਨ ਪਖਾਲੀ ਜੀਉ। ਮਨ ਕੀ ਇੱਛ ਪੁਜਾਵਣਾ, ਸਦਾ ਸਦਾ ਜਾਈ ਬਲਿਹਾਰਾ, ਨਾਨਕ ਦਾਨ ਕੀਆ ਦੁਖ ਭੰਜਨ, ਰਤੇ ਅਨੰਦ ਰਸਾਲੇ ਜੀਉ। ਮਹਲਾ ਪੰਜਵਾਂ।
ਮਨ ਤਨ ਤੇਰਾ ਧਨ ਵੀ ਤੇਰਾ, ਤੂੰ ਕਰਤਾ ਠਾਈ ਜੀਉ। ਸੁਖ ਦਾਤਾ ਦੁਖ ਭੰਜਨਹਾਰ ਹੈ, ਆਪੇ ਬਖਸ਼ ਕਰੇ ਜਿਹੀ ਸਾਰ ਹੈ। ਆਪਣੇ ਕੀਤੇ ਨੂੰ ਆਪ ਬਿਰਤ ਪਾਲੇ, ਪਾਏ ਪੈਰੀ ਤਿਸੇ ਮਨਾਈ ਜੀਉ। ਜਾ ਕੀ ਸਰਨ ਪਿਆ ਹਰ ਪਾਈਏ, ਸਾ ਸਾ ਹਰ ਨਾਮ ਧਿਆਈਏ। ਤਿਸ ਬਿਨਾ ਹੋਰ ਨ ਦੂਜਾ ਠਾਕੁਰ, ਸਭ ਤਿਸੇ।
ਚਾਹ ਦਾ ਵੀ ਭਾਈ ਲੰਗਰ ਆ, ਪ੍ਰਸ਼ਾਦੇ ਦਾ ਵੀ ਭਾਈ ਲੰਗਰ ਆ ਜੀ। ਆ ਜਿਹੜੇ ਵੀ ਭਾਈ ਗੁਰੂ ਘਰ ਲੰਗਰ ਚੱਲਦੇ ਆ, ਇਹ ਸੰਗਤਾਂ ਦੇ ਭਾਈ ਸਹਿਯੋਗ ਨਾਲ ਚੱਲਦੇ ਆ। ਸੰਗਤਾਂ ਦਾਨ ਕਰੀ ਜਾਂਦੀਆਂ, ਗੁਰੂ ਕੇ ਭਾਈ ਲੰਗਰ ਚੱਲੀ ਜਾਂਦੇ ਆ। ਤੀਰਥ ਯਾਤਰਾ ਦਾਨ ਕਰ, ਮਨ ਮੇ ਧਰੇ ਅਭਿਮਾਨ ਤੇ ਪੁਰਖਾ। ਜਦੋਂ ਵੀ ਭਾਈ ਆਪਾਂ ਕਿਸੇ ਵੀ ਤੀਰਥ ਯਾਤਰਾ ਜਾਂਦੇ ਆ, ਥੋੜਾ ਬਹੁਤਾ ਵਾਹਿਗੁਰੂ ਜੀ ਯੋਗਦਾਨ ਜ਼ਰੂਰ ਪਾਉਣਾ ਚਾਹੀਦਾ। ਇਹ ਗੁਰੂ ਨਾਨਕ ਪਾਤਸ਼ਾਹ ਦੀ ਭਾਈ ਹੱਟ ਆ। ਹੱਟ ਖੁੱਲ ਗਈ ਬਾਬੇ ਨਾਨਕ ਦੀ, ਸੌਦਾ ਲੈਣਗੇ ਨਸੀਬਾਂ ਵਾਲੇ।
ਇਹ ਇੱਥੇ ਹੀ ਆ।
ਸਾਨੂੰ ਅਜੇ ਵੀ ਹਿਸਾਬ ਨਾਲ ਵੀ ਉਸ ਸਮੇਂ ਪੈਸੇ ਮਿਲਦੇ ਆ।
ਹਾਂ, ਅੱਧਾ ਖਜ਼ਾਨਾ ਵੀ ਦੱਬਿਆ ਉੱਥੇ। ਜਦੋਂ ਬਾਅਦ ਨੇ ਦੱਸੋ ਤੇ ਉਹਨਾਂ ਨੂੰ ਪਤਾ।